ਪਿਛਲੇ ਕੁਝ ਦਿਨਾਂ ਤੋਂ ਪਟਿਆਲਾ ਦੇ ਪ੍ਰਸਿੱਧ ਸਮਾਜ ਸੇਵੀ ਸੁਮੇਰ ਸੀੜਾ ਦੇ ਵੱਲੋਂ ਪਟਿਆਲਾ ਦੀ ਛੋਟੀ ਬਾਦਰੀ ਵਿਖੇ ਪਬਲਿਕ ਪਾਰਕ ਤੇ ਚਾਰ ਦੀਵਾਰੀ ਕਰਨ ਤੇ ਨਿੱਜੀ ਹੋਟਲ ਦੇ ਖਿਲਾਫ ਵਿਰੋਧ ਕੀਤਾ ਜਾ ਰਿਹਾ ਸੀ ਅਤੇ ਦੋ ਵਾਰ ਮੀਡੀਆ ਅੱਗੇ ਰੂਬਰੂ ਹੋ ਕੇ ਇਹ ਮਾਮਲਾ ਕਾਰਪੋਰੇਸ਼ਨ ਤੇ ਇੰਪਰੂਵਮੈਂਟ ਟਰਸਟ ਦੇ ਸਾਹਮਣੇ ਵੀ ਲਿਆਂਦਾ ਗਿਆ ਸੀ, ਜਿਸ ਤੋਂ ਬਾਅਦ ਸੁਮੇਧ ਸੀੜਾ ਦੇ ਖੁਦ ਕਾਰਪੋਰੇਸ਼ਨ ਦੇ ਕਮਿਸ਼ਨਰ ਨੂੰ ਮਿਲ ਕੇ ਇਹ ਮਾਮਲਾ ਉਹਨਾਂ ਦੇ ਸਾਹਮਣੇ ਲਿਆਂਦਾ ਤਾਂ ਮੀਡੀਆ ਵਿੱਚ ਖਬਰਾਂ ਤੋਂ ਆਉਣ ਤੋਂ ਬਾਅਦ ਕਮਿਸ਼ਨਰ ਦੀਆਂ ਹਦਾਇਤਾਂ ਤੇ ਨਾਲ ਲੈਂਡ ਬ੍ਰਾਂਚ ਦੀ ਟੀਮ ਇੰਸਪੈਕਟਰ ਮਨੀਸ਼ਪੁਰ ਦੀ ਅਗਵਾਈ ਹੇਠ ਮੌਕੇ ਤੇ ਪਹੁੰਚੀ ਅਤੇ ਉਹਨਾਂ ਨੇ ਦੀਵਾਰ ਨੂੰ ਤੋੜ ਦਿੱਤਾ, ਜਿਸ ਤੋਂ ਬਾਅਦ ਫਿਰ ਸੁਮੇਧ ਸੀੜਾ ਦੇ ਵੱਲੋਂ ਇੱਕ ਵਾਰ ਫਿਰ ਤੋਂ ਪ੍ਰੈਸ ਵਾਰਤਾ ਕੀਤੀ ਗਈ ਹੈ। ਉਹਨਾਂ ਨੇ ਕੀ ਕੁਝ ਕਿਹਾ, ਤੁਸੀਂ ਆਪ ਹੀ ਦੇਖੋ, ਸੁਣੋ।
ਇਸ ਤੋਂ ਪਹਿਲਾਂ ਨਗਰ ਨਿਗਮ ਦੇ ਮੇਅਰ ਗੋਪੀਆ ਨਾਲ ਮੀਡੀਆ ਨਾਲ ਰਾਬਤਾ ਇਹ ਕੰਮ ਜਿਹੜਾ ਹੈ ਉਹ ਕੀਤਾ ਗਿਆ।
ਪਾਰਕ ਦੇ ਵਿੱਚ ਕਬਜ਼ਾ ਕਰਨ ਦੀ ਕੋਸ਼ਿਸ਼ ਆ ਰਿਹਾ। ਹੁਣ ਨਗਰ ਨਿਗਮ ਦੀ ਟੀਮ ਪਹੁੰਚੀ ਹੈ, ਸੁਪਰਡੈਂਟ ਪੁਰੀ ਸਾਹਿਬ ਪਹੁੰਚੇ ਨੇ ਤੇ ਹੁਣ ਇਹ ਕਾਰਵਾਈ ਕਰ ਰਹੇ ਆ ਤੇ ਜਿਹੜੀ ਦੀਵਾਰ ਹੈ ਜਿਹੜੀ ਹੁਣ ਪਹਿਲਾਂ ਚਾਰ
ਸੋ ਗੱਲਬਾਤ ਕਰਾਂਗੇ ਸੁਪਰਡੈਂਟ ਸਾਹਿਬ ਨਾਲ ਵੀ ਕੁਝ ਕਿਸ ਤਰ੍ਹਾਂ ਦੀ ਕਾਰਵਾਈ ਕੀਤੀ ਜਾ ਰਹੀ ਹੈ। ਦਾ ਇਲਾਕਾ ਸੀ ਗ੍ਰੀਨ ਬੈਲਟ ਦੇ ਉੱਪਰ ਕਦੇ ਵੀ ਚਾਰ ਦੀਵਾਰੀ ਨਹੀਂ ਹੋ ਸਕਦੀ।
ਆਹ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਪਟਿਆਲੇ ਸ਼ਹਿਰ ਦੀਆਂ, ਜਿੱਥੇ ਨਗਰ ਨਿਗਮ ਵੱਲੋਂ ਵੱਡੀ ਕਾਰਵਾਈ ਕੀਤੀ ਜਾ ਰਹੀ ਹੈ ਹੁਣ ਪਟਿਆਲੇ ਦੇ ਵਿਖੇ।
ਇਸ ਕਰਕੇ ਉਹਨਾਂ ਨੇ ਕਿਹਾ ਕਿ ਚਾਰ ਦੀਵਾਰੀ ਨਹੀਂ ਹੋ ਸਕਦੀ। ਇੰਪਰੂਵਮੈਂਟ ਟਰਸਟ ਨੇ ਕਾਫੀ ਜ਼ੋਰ ਲਾਇਆ ਕਿ ਕਿਸੇ ਤਰੀਕੇ ਨਾਲ ਇਸ ਨੂੰ ਰੋਕਿਆ ਜਾਵੇ।
ਆਹ ਲਾਈਵ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਪਟਿਆਲੇ ਤੋਂ, ਜਿੱਥੇ ਵੱਡੀ ਜਿਹੜੀ ਕਾਰਵਾਈ ਕੀਤੀ ਜਾ ਰਹੀ ਹੈ ਪਟਿਆਲੇ ਸ਼ਹਿਰ ਦੇ ਵਿੱਚ।
ਉਹਨਾਂ ਕਹਿਣਾ ਸੀ ਕਿ ਇਸ ਨੂੰ ਦਿੱਤੀ ਗਈ ਹੈ, ਇਹ ਜਗ੍ਹਾ ਜਿਹੜੀ ਹੈ ਉਹ ਇਸ ਨਿੱਜੀ ਹੋਟਲ ਵਾਲੇ ਨੂੰ ਦਿੱਤੀ ਗਈ ਹੈ ਤਾਂ ਜੋ ਉਹ ਇੱਥੇ ਕੰਮ ਕਰ ਸਕੇ।
ਨਰਾਇਣ ਹੋਟਲ, ਜੋ ਕਿ ਨਾਮੀ ਹੋਟਲ ਹੈ ਪਟਿਆਲੇ ਸ਼ਹਿਰ ਦਾ, ਉੱਥੋਂ ਇੱਕ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਗਈ ਸੀਗੀ ਪਾਰਕ ਦੇ ਵਿੱਚ।
ਸੋ ਮਨੀਸ਼ ਪੁਰੀ ਵੀ ਇੱਥੇ ਮੌਜੂਦ ਨੇ, ਗੱਲਬਾਤ ਉਹਨਾਂ ਨਾਲ ਕਰਦੇ ਹਾਂ। ਹਾਂਜੀ ਪੁਰੀ ਸਾਹਿਬ, ਕਿਸ ਤਰ੍ਹਾਂ ਦੀ ਇਹ ਕਾਰਵਾਈ ਹੋ ਰਹੀ ਹੈ?
ਤੇ ਜਿਹੜੀ ਬਣਿਆ ਹੋਇਆ ਪਟਿਆਲਾ ਨਗਰ ਨਿਗਮ ਵੱਲੋਂ ਇਹ ਕਾਰਵਾਈ ਕੀਤੀ ਜਾ ਰਹੀ ਹੈ।
ਪਟਿਆਲਾ ਆਪਣੇ ਰੂਟੀਨ ਦਾ ਕੰਮ ਹੈ, ਸਾਡੇ ਸ਼ਹਿਰ ਦੇ ਵਿੱਚ ਟੈਂਪਰੇਰੀ ਇਨਕਰੋਚਮੈਂਟ ਦਫ਼ਤਰ ਪਹੁੰਚੇ ਸੀ ਤਾਂ ਉੱਥੇ ਸਾਡੀ ਮਾਨਯੋਗ ਮੇਅਰ ਸਾਹਿਬ ਵੱਲੋਂ ਹੁਕਮ ਹੋਇਆ ਵੀ ਉਰੇ ਜਿਹੜੀ ਚਾਰ ਦੀਵਾਰੀ ਕੀਤੀ ਗਈ ਸੀ ਨਰਾਇਣ ਕੰਟੀਨੈਂਟਲ ਦੇ ਹੋਟਲ ਦੇ ਨਾਲ ਜਿਹੜੀ, ਫਿਰ ਜਿਹੜੀ ਤੁਹਾਡੇ
ਕੰਮ ਕਰਦੇ ਕਾਫੀ ਸਾਰੀ ਚਾਰ ਦੀਵਾਰੀ ਜੀ ਪਾ ਕੇ ਜਿਹੜੇ ਨੇ ਉਹ ਸਿਆਸਤ ਭਖਦੀ ਹੋਈ ਨਜ਼ਰ ਆ ਰਹੀ ਸੀ ਤੇ ਨਗਰ ਨਿਗਮ ਦੇ ਵੱਲੋਂ ਵੱਡੀ ਕਾਰਵਾਈ ਹੈ।
ਗ੍ਰੀਨ ਬੈਲਟ ਦਾ ਮਾਮਲਾ ਆ ਗਿਆ ਜੀ।
ਤੁਹਾਡੇ ਮਾ- ਤੁਹਾਡੇ ਮਾਧਿਅਮ ਦੇ ਰਾਹੀਂ ਜੋ ਸਾਨੂੰ ਉਹਦੀ ਈਓ ਸਾਹਿਬ ਦੀ ਜਿਹੜੀ ਹੈ ਉਹ ਮਿਲੀ ਵੀਡੀਓ ਮਿਲੀ, ਉਹ ਗ੍ਰੀਨ ਬੈਲਟ ਕਰਕੇ ਉਹ ਕਹਿੰਦੇ ਵੀ ਜਿਹੜੀ ਸਾਰੀਆਂ ਗ੍ਰੀਨ ਬੈਲਟ ਹੈ ਵੀ ਉੱਥੇ ਜਿਹੜੀ ਹੈ ਉਹ ਉਸਾਰੀ ਨਹੀਂ ਕਰ ਸਕਦੇ।
ਮੈਂ ਵੀ ਇੱਧਰ ਆਇਆ ਬਾਈ।
ਜਿਹੜਾ ਅਸੀਂ ਪੱਥਰ ਜਾਰੀ ਕਰਿਆ ਉਹ ਅਸੀਂ ਪ੍ਰਭਾਵ ਪ੍ਰਭਾਵ ਦੇ ਨਾਲ ਵਾਪਸ ਵੀ ਲੈ ਸਕਦੇ ਹਾਂ।
ਔਰ ਐਮ ਐਲ ਜੋ ਉਹਨਾਂ ਤੋਂ ਹੋਰ ਪੰਨੀ
ਕਿਹਾ ਵੀ ਇਹ ਜਿਹੜੀ ਉਹ ਐਕਚੁਅਲੀ ਗੱਲ ਇਸ ਤਰ੍ਹਾਂ ਸੀ ਵੀ ਸਾਡੇ ਜਦ ਉਹਨਾਂ ਦਾ ਪਰਮਿਸ਼ਨ ਦੇਖੀ ਤਾਂ ਮੈਂ ਕੋਈ ਕਾਰਵਾਈ ਦਿੱਤੀ ਨਹੀਂ ਗਈ ਦਿੱਤੀ ਨਹੀਂ। ਇਸ ਲਈ ਹੁਣ ਅਸੀਂ ਜੋ ਜੋ ਵੀ ਉਹਦੇ ਨਜਾਇਜ਼ ਤਰੀਕੇ ਨਾਲ ਪਿਆ ਹੋਊਗਾ ਅਸੀਂ।
ਔਰ ਇਹ ਤੁਸੀਂ ਦੇਖ ਸਕਦੇ ਹੋ ਨਾਰਾਇਣ ਕੰਟੀਨੈਂਟਲ ਹੋਟਲ ਹੈ, ਉਸ ਦੇ ਵਿੱਚ ਫਿਲਹਾਲ ਇਹ ਜਿਹੜਾ ਨਗਰ ਨਿਗਮ ਦੇ ਵੱਲੋਂ ਕਾਰਵਾਈ ਕੀਤੀ ਜਾ ਰਹੀ ਹੈਗੀ ਹੈ। ਸੁਪਰੀਡੈਂਟ ਜਿਹੜੇ ਨਗਰ ਨਿਗਮ ਨੇ ਉਹ ਖੁਦ ਪਹੁੰਚੇ ਨੇਗੇ ਔਰ ਇਸ ਕੰਧ ਨੂੰ ਢਾਇਆ ਜਾ ਰਿਹਾ ਹੈਗਾ। ਇਹਨਾਂ ਵੱਲੋਂ ਇਹ ਚਾਰ ਦੀਵਾਰੀ ਕੌਣ ਕਰਾ ਰਿਹਾ?
ਟਰਸਟ ਤੋਂ ਕੋਈ ਕਰਾ ਰਹੇ ਨੇ, ਉਹ ਕਹਿੰਦੇ ਇੱਥੇ ਇਹਨੂੰ ਪਾਰਕ ਨੂੰ ਮੇਨਟੇਨ ਕਰ ਦਿਓ।
ਕੌਣ ਤੁਹਾਨੂੰ ਕਹਿ ਰਹੇ ਆ?
ਹੁਣ ਮੈਨੂੰ ਕੀ ਹੈ, ਮੈਂ ਇਹਨਾਂ ਨੂੰ ਚਿੱਠੀ ਦਿਖਾਈ ਹੈ, ਚਿੱਠੀ ਪਈ ਹੈ।
ਮੈਂ ਦਿ- ਦਿਖਾਈ ਹੈ ਚਿੱਠੀ, ਪਰ ਉਹਨਾਂ ਦੇ ਬਿਆਨ ਹੈ ਜੀ, ਉਹ ਕਹਿੰਦੇ ਵੀ ਤੁਸੀਂ
ਤੋ ਉਹਨਾਂ ਦੇ ਬਿਆਨ ਨਹੀਂ ਜੀ, ਤੁਸੀਂ ਕਬਜ਼ਾ ਜਿਹੜਾ ਉਹ ਨਹੀਂ ਕਰ ਸਕਦੇ, ਗ੍ਰੀਨ ਲੈਂਡ ਹੈਗਾ, ਕੋਈ ਵੀ ਚਾਰ ਦੀਵਾਰੀ ਦੇ ਆਸ-ਪਾਸ।
ਤੇ ਤੁਸੀਂ ਭਾਜੀ ਦਿੱਲੀ ਤੁਸੀਂ ਤੋੜਦੇ ਪਏ, ਮੈਂ ਤਾਂ ਉਹ ਥੋੜੀ ਕਹਿ ਰਿਹਾ। ਠੀਕ ਹੈ, ਜੋ ਤੁਹਾਨੂੰ ਨਗਰ ਨਿਗਮ ਸਿਲੰਡਰ ਤਾਂ ਕਿ ਟਾਈਮ ਚਾਹੀਦਾ ਫਿਰ ਉਹਦੇ ਲਈ ਤਾਂ ਇਹ ਤਾਂ ਇੰਨੀ ਦੇਰ ਤੋਂ ਪਏ ਆ।
ਜਿਹੜੇ ਤੁਹਾਡੇ ਸਿਲੰਡਰ ਰੱਖੇ ਨੇ ਇਹਨੂੰ ਚੱਕੋਗੇ? ਕਿਉਂਕਿ ਇਹ ਕਹਿੰਦੇ ਨੇ ਕਿ ਨਜਾਇਜ਼ ਹੈਗੀ ਹੈ ਇਹ ਨਗਰ ਨਿਗਮ ਦੇ ਅੰਡਰ। ਕਿੰਨੇ ਸਮੇਂ ਤੋਂ ਹੁਣ
ਇਹ ਤਾਂ ਜਦ ਦਾ ਹੋਟਲ ਬਣਿਆ ਜਦ ਦੇ ਪਏ
ਕਿੰਨੇ ਫਿਰ ਵੀ ਟਾਈਮ ਕਿੰਨਾ ਹੋ ਗਿਆ?
ਆ, ਤੀਹ ਸਾਲ ਹੋ ਗਏ।
ਹੁਣ ਤੁਸੀਂ ਸਹਿਯੋਗ ਕਰੋਗੇ ਨਗਰ ਨਿਗਮ ਆਇਆ ਤੁਹਾਡੇ ਕੋਲ?
ਲੋੜ ਹੋਏਗੀ ਜੀ ਜ਼ਰੂਰ ਕਰਾਂਗੇ। ਇਸ ਤਾਂ ਸਰਕਾਰ ਨੂੰ ਹਮੇਸ਼ਾ ਆਨਰ ਕਰਦੇ ਹਾਂ।
ਹਾਂ, ਤੁਸੀਂ ਬਿਲਕੁਲ ਇਹ ਆਪ ਤਸਵੀਰਾਂ ਦੇਖ ਸਕਦੇ ਹੋ, ਨਰਾਇਣ ਮਾਲਕ
ਤਸਵੀਰਾਂ ਮਾਲਕ ਜਿਹੜੇ ਮੌਜੂਦ ਨੇ
ਦੀਵਾਰ
ਸਰ, ਦੱਸ ਸਕਦੇ ਹੋ ਜੀ ਤੁਸੀਂ ਇਹ ਕਿਸ ਤਰ੍ਹਾਂ ਰੱਖੇ ਆ ਜਿਹੜੇ ਸਿਲੰਡਰ ਪਏ ਆ ਇੱਥੇ ਜਾਂ ਕੀ ਮਾਮਲਾ ਕਿਸ ਤਰ੍ਹਾਂ ਹੋਇਆ? ਨਹੀਂ, ਫਿਰ ਵੀ ਜਗ੍ਹਾ ਤਾਂ ਉਦੋਂ ਦੀ ਵੀ ਸਰਕਾਰੀ ਹੈ ਸਰ।
ਸਾਲਾਂ ਦੀ ਗੱਲ ਅੱਜ ਤਾਂ ਲੱਗੇ ਨਹੀਂ। ਅੱਜ ਤਾਂ ਜਿੱਥੇ ਕੀ ਹੈ ਉਸ ਦਿਨ ਉਹਨਾਂ ਨੇ ਸਾਨੂੰ ਇਹ ਹੈ ਕਿ ਜਿਹੜੀ ਮੇਨਟੇਨ ਕਰਦੇ ਉਹ ਵੀ ਉਹਨਾਂ ਨੂੰ ਦਿਖਾਈ ਉਹਨਾਂ ਨੂੰ।
ਉਹ ਕਹਿੰਦੇ ਮੇਨਟੇਨ ਕਰਨ ਨੂੰ ਅਸੀਂ ਦਿੱਤੀ ਹੈ, ਅਸੀਂ ਇਸ ਤੇ ਕਾਰਵਾਈ ਕਰਦੇ, ਪਰ ਉਹ ਕਹਿੰਦੇ ਚਾਰ ਦੀਵਾਰੀ ਹੀ ਕਰ ਸਕਦੇ ਆਪਾਂ।
ਨਹੀਂ ਕਰ ਸਕਦੇ, ਨਹੀਂ ਕਰਨਗੇ, ਨਾ ਕਰੋ।
ਅੱਛਾ, ਇਹ ਇਹ ਸਮਾਨ ਚੱਕੂਗੇ ਜਿਹੜਾ ਅੱਜ ਹੁਣ ਤੱਕ ਨਗਰ ਨਿਗਮ ਦੇ ਅਧਿਕਾਰੀ ਆਏ ਆ, ਕਹਿੰਦੇ ਨਹੀਂ ਰੱਖ ਸਕਦੇ ਉਰੇ।
ਤੇ ਕਹਿਣਗੇ ਜੇ ਮੈਂ ਜੇ ਮੈਨੂੰ ਟਾਈਮ ਦਾ ਚਾਹੀਦਾ ਹੋਏਗਾ ਤੇ ਪੂਰਾ ਮੈਂ ਕੀ ਕਰਾਂ?
ਹਾਂ ਹਾਂ।